ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਸਪੈਸ਼ਲ ਪਰਾਂਠੇ ਦੀ ਰੈਸਪੀ। ਇਹ ਪਰਾਂਠੇ ਬਣ ਕੇ ਬਹੁਤ ਵਧੀਆ ਤਿਆਰ ਹੁੰਦੇ ਨੇ ਜੀ, ਬਹੁਤ ਹੀ ਖਾਣ ਵਿੱਚ ਵੀ ਟੇਸਟੀ ਹੁੰਦੇ ਨੇ ਤੇ ਪੌਸ਼ਟਿਕਤਾ ਭਰਪੂਰ ਪਰੌਂਠਾ ਹੈ ਜੀ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਜ਼ਰੂਰ ਬਣਾਇਆ ਕਰੋ। ਚੈਨਲ ਨੂੰ ਪਹਿਲੀ ਵਾਰੀ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ, ਪਲੀਜ਼ ਚੈਨਲ ਨੂੰ ਸਪੋਰਟ ਕਰੋ। ਚਲੋ ਜੀ, ਕਰਦੇ ਹਾਂ ਰੈਸਪੀ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਆਪਾਂ ਬਣਾਵਾਂਗੇ ਜੀ ਮਿੱਸੇ ਪਰੌਂਠੇ। ਇਹਨੂੰ ਬਣਾਉਣ ਦੇ ਲਈ ਮੈਂ ਪਾਲਕ ਲਈ ਹੈ, ਥੋੜਾ ਜਿਹਾ ਧਨੀਆ, ਥੋੜਾ ਜਿਹਾ ਬਾਥੂ, ਥੋੜੇ ਜਿਹੇ ਮੇਥੇ ਲਏ ਨੇ, ਪਾਲਕ ਥੋੜੀ ਵੱਧ ਸੀ, ਇੱਕ ਮੂਲੀ ਲਈ ਹੈ, ਇੱਕ ਪਿਆਜ਼, ਇਹਨਾਂ ਨੂੰ ਮੈਂ ਕੱਦੂਕਸ਼ ਕਰ ਲਿਆ। ਥੋੜੀ ਜਿਹੀ ਮੇਰੇ ਕੋਲ ਮੂੰਗੀ ਮਸਰੀ ਦੀ ਦਾਲ ਬਚੀ ਹੋਈ ਸੀ ਰਾਤ ਵਾਲੀ, ਉਹ ਆਪਾਂ ਵਿੱਚ ਹੀ ਪਾ ਲਾਂਗੇ। ਹਰੀ ਮਿਰਚ, ਅਦਰਕ ਅਤੇ ਜੀਰੇ ਦਾ ਇੱਕ ਚਮਚ, ਇਹਨਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਹੈ। ਨਮਕ ਆਪਾਂ ਟੇਸਟ ਅਕੋਰਡਿੰਗ ਪਾਵਾਂਗੇ। ਆਟਾ ਮੈਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਲਿਆ ਹੈ ਜੀ, ਤੁਸੀਂ ਜਿੰਨੇ ਬਣਾਉਣੇ ਚਾਹੁੰਦੇ ਹੋ ਉਸ ਹਿਸਾਬ ਨਾਲ ਆਟਾ ਲੈ ਸਕਦੇ ਹੋ। ਸਾਰੀਆਂ ਚੀਜ਼ਾਂ ਪਾ ਦਾਂਗੇ ਜੀ ਆਪਾਂ ਆਟੇ ਦੇ ਵਿੱਚ। ਸਾਰੀਆਂ ਚੀਜ਼ਾਂ ਮੈਂ ਆਟੇ ਵਿੱਚ ਪਾ ਲਈਆਂ ਨੇ। ਆਪਾਂ ਦਾਲ ਪਾਵਾਂਗੇ, ਇਹਨੂੰ ਵੀ ਵਿੱਚ ਮਿਕਸ ਕਰ ਲਾਂਗੇ। ਪਾਣੀ ਆਪਾਂ ਨੇ ਹਜੇ ਨਹੀਂ ਪਾਉਣਾ, ਪਹਿਲਾਂ ਆਪਾਂ ਇਹਨਾਂ ਨੂੰ ਹੀ ਮਿਕਸ ਕਰਾਂਗੇ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਨੇ। ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟਾ ਗੁੰਨਾਂਗੇ। ਆਟਾ ਜਿਹੜਾ ਹੈ ਉਹ ਪਤਲਾ ਨਹੀਂ ਗੁੰਨਣਾ, ਕਿਉਂਕਿ ਪਾਲਕ ਹੈ ਜਿਹੜੀ ਨਮਕ ਪਾਏ ਤੋਂ ਬਾਅਦ ਥੋੜਾ ਜਿਹਾ ਪਾਣੀ ਉਹ ਵੀ ਛੱਡ ਦਿੰਦੀ ਹੈ ਜੀ। ਤਕਰੀਬਨ ਆਟਾ ਤਾਂ ਸਾਰਿਆਂ ਨੂੰ ਗੁੰਨਣਾ ਹੀ ਆਉਂਦਾ ਹੈ। ਹੁਣ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਆਟਾ ਆਪਣਾ ਗੁੰਨ ਲਿਆ ਹੈ ਜੀ ਆਪਾਂ ਨੇ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਆਟਾ ਆਪਾਂ ਨੂੰ ਚਾਹੀਦਾ ਹੈ, ਬਹੁਤ ਜ਼ਿਆਦਾ ਪਤਲਾ ਨਹੀਂ ਚਾਹੀਦਾ, ਬਹੁਤ ਜ਼ਿਆਦਾ ਜਿਹੜਾ ਇਹ ਟਾਈਟ ਨਹੀਂ ਚਾਹੀਦਾ। ਇਹਨੂੰ ਕੱਢ ਲਾਂਗੇ ਜੀ ਹੁਣ ਆਪਾਂ ਇੱਕ ਡੋਂਗੇ ਦੇ ਵਿੱਚ। 5 ਕੁ ਮਿੰਟ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ। 5 ਕੁ ਮਿੰਟ ਆਪਾਂ ਨੇ ਆਟੇ ਨੂੰ ਰੈਸਟ ਤੇ ਰੱਖਿਆ ਸੀ। ਹੁਣ ਆਪਾਂ ਲਾਵਾਂਗੇ ਜੀ ਇਹਦੇ ਪਰੌਂਠੇ। ਇੱਧਰ ਆਪਾਂ ਨੇ ਸਰੋਂ ਦਾ ਤੇਲ ਜਿਹੜਾ ਉਹ ਕਾੜ ਲਿਆ ਸੀ, ਕੜੱਤਣ ਇਹਦੀ ਚੰਗੀ ਤਰ੍ਹਾਂ ਖਤਮ ਕਰ ਲਈ ਸੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਜਦੋਂ ਵੀ ਆਪਾਂ ਪਰੌਂਠੇ ਬਣਾਉਂਦੇ ਹਾਂ, ਆਪਾਂ ਸਰੋਂ ਦੇ ਤੇਲ ਵਿੱਚ ਹੀ ਬਣਾਈਏ। ਇਹਦੇ ਨਾਲ ਜਿਹੜੇ ਗਲੇ ਵਗੈਰਾ ਆਪਣੇ ਖਰਾਬ ਨਹੀਂ ਹੁੰਦੇ ਹੈਗੇ। ਬਾਕੀ ਤੁਹਾਡੀ ਆਪਣੀ ਚੁਆਇਸ ਹੈ, ਜੋ ਤੁਸੀਂ ਵਰਤਦੇ ਹੋ ਤੁਸੀਂ ਉਹਦੇ ਨਾਲ ਪਰਾਂਠੇ ਬਣਾ ਸਕਦੇ ਹੋ। ਸ਼ੈਲਫ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ ਜੀ। ਹੁਣ ਆਪਾਂ ਬਣਾਵਾਂਗੇ ਪਰਾਂਠੇ। ਪਰਾਂਠੇ ਬਣਾਉਣ ਦੇ ਲਈ ਜਿਹੜੀ ਆਪਾਂ ਆਮ ਰੋਟੀ ਬਣਾਉਂਦੇ ਹਾਂ, ਪੇੜਾ ਥੋੜਾ ਜਿਹਾ ਆਪਾਂ ਨੇ ਉਹਦੇ ਨਾਲੋਂ ਵੱਧ ਲੈਣਾ ਹੈ ਜੀ।
ਆਟਾ ਦੇਖੋ ਆਪਾਂ ਨੇ ਸਖਤ ਗੁੰਨਿਆ ਸੀ, ਪਾਲਕ ਜਿਹੜੀ ਪਾਣੀ ਛੱਡ ਦਿੰਦੀ, ਥੋੜਾ ਜਿਹਾ ਪਤਲਾ ਹੋ ਗਿਆ ਆਟਾ। ਤੁਸੀਂ ਪਹਿਲਾਂ ਹੀ ਸਖਤ ਗੁੰਨ ਲਿਓ, ਜ਼ਿਆਦਾ ਸਖਤ ਵੀ ਨਹੀਂ ਗੁੰਨਣਾ। ਤਵਾ ਆਪਣਾ ਗਰਮ ਹੈ ਜੀ, ਆਪਾਂ ਪਰਾਂਠਾ ਪਾ ਦਾਂਗੇ ਤਵੇ ਦੇ ਉੱਤੇ। ਆਪਾਂ ਥਲ ਥਲ ਕਰਕੇ ਇਹਨੂੰ ਦੋਨਾਂ ਪਾਸਿਓਂ ਸੇਕ ਲਵਾਂਗੇ। ਪਰੌਂਠੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਰਾੜ ਲੈਣਾ ਹੈ ਜੀ, ਵਿੱਚੋਂ ਆ ਜਿਹੜਾ ਇਹ ਕੱਚਾ ਨਹੀਂ ਰਹਿਣਾ ਚਾਹੀਦਾ। ਇਸ ਤਰੀਕੇ ਨਾਲ ਆਪਾਂ ਨੇ ਦਬਾ ਦਬਾ ਕੇ ਇਹਨੂੰ ਚੰਗੀ ਤਰ੍ਹਾਂ ਰਾੜਨਾ ਹੈ। ਪਰੌਂਠਾ ਆਪਣੇ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਦੂਜਾ ਪਰਾਂਠਾ ਪਾ ਦਾਂਗੇ। ਇਹਨਾਂ ਨੂੰ ਆਪਾਂ ਗਰਮ ਗਰਮ ਨਾਲ ਦੀ ਨਾਲ ਹੀ ਸਰਵ ਕਰਾਂਗੇ, ਪਰਾਂਠੇ ਠੰਡੇ ਜਿਹੜੇ ਨਹੀਂ ਵਧੀਆ ਲੱਗਦੇ। ਇੱਧਰ ਆਪਾਂ ਨੇ ਦਹੀਂ ਲਿਆ ਹੈ ਜੀ, ਵਿੱਚ ਕਾਲੀ ਮਿਰਚ ਦਾ ਪਾਊਡਰ ਜਿਹੜਾ ਥੋੜਾ ਪਾ ਲਿਆ ਹੈ। ਪਰਾਂਠਾ ਰੱਖਾਂਗੇ ਜੀ ਆਪਾਂ, ਗਰਮ ਗਰਮ ਕਰ ਦਾਂਗੇ ਸਰਵ। ਬਹੁਤ ਹੀ ਵਧੀਆ ਪੌਸ਼ਟਿਕਤਾ ਭਰਪੂਰ ਪਰੌਂਠੇ ਜਿਹੜੇ ਬਣ ਕੇ ਤਿਆਰ ਹੁੰਦੇ ਨੇ ਜੀ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਦਾਲ ਸਬਜ਼ੀ ਜਿਹੜੀ ਆਪਣੀ ਬਚ ਜਾਂਦੀ ਉਹਨੂੰ ਵੇਸਟ ਨਾ ਕਰਿਆ ਕਰੋ। ਇਸ ਤਰੀਕੇ ਦੇ ਨਾਲ ਤੁਸੀਂ ਪਰਾਂਠੇ ਜਿਹੜੇ ਬਣਾ ਲਿਆ ਕਰੋ। ਬਾਕੀ ਦੇ ਸਾਰੇ ਪਰਾਂਠੇ ਜਿਹੜੇ ਉਹ ਵੀ ਮੈਂ ਇਸ ਤਰੀਕੇ ਦੇ ਨਾਲ ਬਣਾ ਲਵਾਂਗੀ। ਪਰਾਂਠੇ ਬਣਾਉਣ ਲੱਗੇ ਇੱਕ ਗੱਲ ਦਾ ਖਾਸ ਧਿਆਨ ਹੋਰ ਰੱਖਿਆ ਕਰੋ, ਸੇਕ ਜਿਹੜਾ ਆ ਉਹ ਵੱਧ ਨਾ ਕਰਿਆ ਕਰੋ। ਇੱਕ ਵਾਰ ਤਵਾ ਗਰਮ ਹੋਣ ਤੋਂ ਬਾਅਦ ਸੇਕ ਘੱਟ ਰੱਖਿਆ ਕਰੋ। ਇਹ ਜਿਹੜੇ ਪਰਾਂਠੇ ਆ ਛੇਤੀ ਜਲ ਜਾਂਦੇ ਨੇ, ਕ੍ਰਿਸਪੀ ਨਹੀਂ ਬਣਦੇ, ਅੰਦਰੋਂ ਜਿਹੜੇ ਆ ਉਹ ਕੱਚੇ ਰਹਿ ਜਾਂਦੇ ਆ। ਘੱਟ ਸੇਕ ਦੇ ਉੱਤੇ ਆਪਾਂ ਪਕਾਵਾਂਗੇ ਤਾਂ ਚੰਗੀ ਤਰ੍ਹਾਂ ਵਿੱਚੋਂ ਵੀ ਪੱਕ ਜਾਂਦੇ ਨੇ ਜੀ। ਤੁਸੀਂ ਵੀ ਇਸ ਤਰੀਕੇ ਨਾਲ ਪਰਾਂਠੇ ਬਣਾਇਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰੇ ਪਰਾਂਠੇ ਮੈਂ ਇਸ ਤਰੀਕੇ ਦੇ ਨਾਲ ਬਣਾ ਦਾਂਗੀ, ਨਾਲ ਦੀ ਨਾਲ ਗਰਮ-ਗਰਮ ਕਰ ਦਾਂਗੀ ਜੀ ਮੈਂ ਸਰਵ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।